ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਬਲੌਗ 'ਚ ਭਾਈ ਤੁਹਾਡਾ।
ਮੈਂ ਕਿਤੇ ਕਿਤੇ ਹੈ। ਆਹ ਦੇਖ, ਇਹ ਸਲਾਬੇ ਦੀ ਵਜ੍ਹਾ ਇਹ, ਇਹਦੀ ਧੁੱਪ ਨਹੀਂ ਨਿਕਲਦੀ।
26 ਨੂੰ ਹੈਗੀ ਵੀ ਆ ਸ਼ਿਕਾਇਤ ਥੋੜੀ ਜਿਹੀ। ਸਪਰੇਅ ਤਾਂ ਕਰਤੀ ਤੀ ਯਾਰ ਹੁਣ।
ਉਹ 26 ਨੂੰ ਹੁੰਦੀ ਵੀ ਹੈ ਇਹ। 26 ਨੂੰ ਹੁੰਦੀ ਹੈ, ਹੁੰਦੀ ਹੈ ਮਾੜੀ ਮੋਟੀ। ਹੁੰਦੀ ਯਾਨੀ ਡੌਲਾਂ ਡੌਲਾਂ ਦੇ ਨਾਲ ਹੀ ਹੈ, ਡੌਲਾਂ ਨਾਲ ਇਹ ਪਾਣੀ ਜ਼ਿਆਦਾ ਗਿਰਿਆ ਹੁੰਦਾ। ਹੈਂ?
ਮੈਂ 26 ਜੀਰੀ ਨਿਸ ਰਹੀ ਸਾਰੀ ਉਹ।
ਪਾਣੀ ਨਹੀਂ ਹੈਗਾ, ਮੈਂ ਸਿਰ ਸੀ ਦੇਖ ਆਇਆ।
ਗੱਦਰ ਲੱਗ ਗਈ ਹੁਣ ਤਾਂ।
ਮੈਂ ਕਿਹਾ ਪਾਣੀ ਨਹੀਂ ਹੈਗਾ ਜਮਾਂ ਹੀ। ਇਹਦੀ ਸਪਰੇਅ ਤਾਂ ਹੋਊਗੀ ਹੋਈ, ਹੈਗੀ ਹੈ ਨਾ?
ਸਪਰੇਅ ਤਾਂ ਹੈਗੀ ਇਹਦੀ।
ਕਰ ਲਾ ਫੋਨ ਉਹਨਾਂ ਨੂੰ, ਕਰ ਦਈਏ, ਜਿਹੜੀ ਰਹਿੰਦੀ ਸਾਰੀ ਪਰੇ ਕਰ ਦੂੰ, ਇਹਦੇ ਇੱਕ ਹੋਰ ਕਰਾ ਦਿੰਦੇ ਆ।
ਆਹੋ।
ਠੀਕ ਨਹੀਂ ਗੱਲ? ਤੇਲੇ ਤੂਲੇ ਦੀ ਵਿੱਚੇ ਪਾ ਕੇ ਕਰ ਦੇਵੇ, ਹੈਨਾ? ਤੇ ਹੁਣ ਪਾਣੀ ਨਹੀਂ ਹੈਗਾ ਕਿਤੇ ਕਰ ਸਿਰੇ ਵੀ ਉਹ ਨਿਮਾਣ ਜਿਹਾ।
ਥੋੜਾ ਜਿਹਾ ਨਾ ਮੌਸਮ 'ਚ ਵੀ ਸਿੱਲ ਜਿਹੀ ਕਰਕੇ ਪੈਂਦੀ ਆ ਇਹ।
ਹੁਣ ਧੁੱਪ ਤਾਂ ਲੱਗੀ ਨਹੀਂ, ਇੰਨੇ ਦਿਨ ਹੋ ਗਏ ਸੰਗਰਾਂਦ ਦਾ ਚੱਲਦਾ ਕੰਮ ਇਹ। ਕਿਹੜੀ ਧੁੱਪਾਂ ਨਿਕਲੀ? ਇੱਕ ਪਰਸੋਂ ਧੁੱਪਾਂ ਨਿਕਲੀ ਸੀ।
ਅੱਜ ਨਿਕਲਿਆ ਸੂਰਜ ਥੋੜਾ ਜਿਹਾ, ਅੱਜ ਨਿਕਲਿਆ ਏ।
ਕੱਲ ਸਾਰੀ ਦਿਹਾੜੀ ਕਿਣੀਆਂ ਫੇਰ ਪਈਆਂ।
ਹੈਂ?
ਕੱਲ ਸਾਰੀ ਦਿਹਾੜੀ ਕਿਣੀਆਂ ਫੇਰ ਪਈ ਆ ਮਹਾਂ। ਅੱਜ ਆ ਹੁਣ ਧੁੱਪ ਨਿਕਲੀ ਐ। ਹੁਣ ਸਾਲੇ ਭਈਏ ਨਹੀਂ ਮਿਲਦੇ ਸਪਰੇਅ ਕਰਨੇ ਵਾਲੇ। ਇਹ ਤਾਂ ਮੈਨੂੰ ਲੱਗਦੀ ਆਪੇ ਪੰਪ ਚੱਕਣਾ ਪੈਣਾ, ਇੱਕ ਤਾਂ ਇੱਕ ਚਾਲੂ ਕਰੀਏ ਹਲੇ, ਦੂਆ ਜਿਹੜਾ।
ਆਹੋ, ਆਪੇ ਕਰ ਦਾਂਗੇ।
1-2 ਕਿੱਲੋ ਤੋਂ ਕੱਢੀ ਹਲੇ ਇੰਨੇ ਨੂੰ ਜਾਨੂੰ ਕੱਲ ਨੂੰ ਕਹਿੰਦਾ ਭਈਆ, ਹੁਣ ਕੱਲ ਨੂੰ ਮੌਸਮ ਦਾ ਕਿਆ ਪਤਾ। ਹੋ।
ਮੌਸਮ ਹਲੇ ਵੀ ਖਰਾਬ ਹੀ ਦੱਸਦੇ ਆ।
ਫੇਰ?
ਅੱਜ ਤਾਂ ਮੌਸਮ ਸਾਫ਼ ਲੱਗਦਾ ਦੇਖਣ
ਜਿਹੜੀ ਹੁਣ ਆਹ ਦਵਾਈ ਆਏ ਬੱਲ ਨਾਲ ਵੱਜ ਗਈ, ਇਹਨੂੰ ਵੀ ਹੋ ਜਾਂਦੀ ਸਾਲੀ ਇਹ।
ਐ ਨਹੀਂ ਹੁੰਦੀ ਹੈਗੀ ਇਹ, ਐ ਨਹੀਂ ਹੁੰਦੀ।
ਹੈਂ?
ਇਹ ਪਹਿਲਾਂ ਹੀ ਆ, ਜਿਹੜੀ ਬੱਲ 'ਚ ਪਹਿਲਾਂ ਹੀ ਵਾਇਰਸ ਆ ਲਿਆ ਸ਼ੁਰੂ 'ਚ ਇਹ, ਉਹਦੇ 'ਚ ਉਹ ਬੱਲ ਖਤਮ ਹੀ ਹੋਣੀ ਆ।
ਉਹਦੇ 'ਚ ਹੈ।
ਜਿਹੜੀ ਹੁਣ ਆਹ ਪੱਕੇ ਪਏ ਦਾਣੇ ਨੂੰ ਥੋੜੋ ਪੈਂਦੀ ਹੁੰਦੀ ਆ ਇਹ।
ਥੋੜਾ ਕਿੱਕਣਾ ਉੜਦੀ ਵਾਲੀ।
ਪੱਕੇ ਹੋਏ ਦਾਣੇ ਨੂੰ ਨਹੀਂ ਪੈਂਦੀ ਹੁੰਦੀ ਇਹ। ਤੇ ਜਿਹਨਾਂ ਨੂੰ ਆਉਣੀ ਦੀ ਸ਼ਿਕਾਇਤ
ਪਾਣੀ ਹੋਊਗਾ, ਆਇਆ ਵੀ ਨਹੀਂ ਹੋਇਆ ਬਾਈ। ਪਹਿਲਾਂ 2-3 ਦਿਨ ਬੰਨ ਭਰੇ ਲੱਗ ਗਏ ਮਿੱਟੀ ਨੂੰ ਪਾਉਣੇ ਨੂੰ।
ਪਹਿਲਾਂ ਬਾਈ 2-3 ਦਿਨ ਬਲੌਗ ਤਾਂ ਨਹੀਂ ਪਾਇਆ ਆਪਾਂ ਨੇ।
ਬੰਨ ਪਰ ਮਿੱਟੀ ਪਾਉਂਦੇ ਬਾਈ।
ਜਿਹੜਾ ਆਪਣਾ ਬੰਨ ਹੈ, ਉਹਦੇ ਪਰ ਲੱਗੇ ਹੋਏ ਬਾਈ ਮਿੱਟੀ ਪਾਉਣ, 150-200 ਟਰਾਲੀ ਗਈ।
ਉਹ ਮਿੱਟੀ ਪਾਈ ਹੈ। ਟੋਏ ਵੀ ਬਹੁਤ ਬੜੇ ਤੇ।
ਤੇ 4-3 ਦਿਨ, 4 ਦਿਨ ਉੱਥੇ ਹੀ ਲੱਗ ਗਏ ਸਾਰੇ। ਲੱਗੇ।
4 ਦਿਨ ਲੱਗ ਗਏ। ਠੀਕ ਨਹੀਂ?
ਝੱਲੀਆਂ ਬਣ ਗਿਆ। ਝੱਲੀਆਂ ਦੇ ਤੇ ਬਾਈ ਕਾਫੀ ਜਾਣੇ ਕਮਾਲਪੁਰ ਤਿੰਨ ਪਿੰਡਾਂ ਨੇ ਰਲ ਕੇ ਆਪਣੇ ਬੰਨ ਪਰ ਮਿੱਟੀ ਪਾਈ ਆ।
ਨਹੀਂ, ਇੱਥੇ ਸਾਡੇ ਆਇਆ, ਜੇ ਅੰਦਰ ਨੂੰ ਮਦੀ ਟੁੱਟਦੀ, ਇੱਧਰ ਨੂੰ।
ਸਾਰਾ ਪਾਣੀ ਉਰੇ ਆਉਣਾ।
ਚਾਰ ਪੰਜ ਪਿੰਡਾਂ 'ਚ ਪਾਣੀ ਘੁੰਮ ਜਾਂਦਾ ਫਿਰ ਉਹ। ਜੇ ਪਿੱਛੇ ਟੁੱਟਦੀ ਹੈ।
ਪਿੱਛੇ ਤਾਂ ਫਿਰ ਸਾਰਿਆਂ 'ਚ ਘੁੰਮੂਗਾ।
ਸਾਰੇ ਘੁੰਮ ਕੇ ਆਉਂਦਾ ਪਾਣੀ ਉਰੇ। ਇੱਕ ਲਖਣਾ ਉਰੀ ਨੂੰ ਆ, ਇਹ ਦਰਿਆ 'ਚ ਜਾਣਾ ਫੇਰ।
ਦਰਿਆ 'ਚ ਜਾਣਾ।
ਇੱਧਰ ਸਾਲਾ ਪਾਣੀ ਚੜ੍ਹ ਜਾਂਦਾ ਫੁੱਲ।
ਇੱਧਰ ਨੂੰ ਉੱਥੋਂ ਢਾਲ ਹੈ ਵੀ।
ਹੋਰ।
ਤੇ ਉੱਧਰ ਲੱਗੇ ਹੋਏ ਤੇ 4-5 ਦਿਨ ਤਾਂ ਬਲੌਗ ਨਹੀਂ ਪਾਇਆ ਆਪਾਂ ਨੇ।
100 ਤੋਂ ਉੱਪਰ ਗਿਰ ਗਈ ਟਰਾਲੀ।
150 ਟਰਾਲੀ ਗਿਰ ਗਈ।
ਫੇਰ?
ਅੱਜ ਗੇੜਾ ਵੱਜਿਆ 10 ਦਿਨ ਬਾਅਦ।
10 ਦਿਨ ਬਾਅਦ ਆਏ ਅੱਜ ਭਾਈ ਦੇਖਣ ਵੀ ਪਾਣੀ ਧਾਣੀ ਚੱਕਣਾ।
ਵੀ ਦੇਖ ਆਈਏ, ਮਾਰੀਏ ਗੇੜਾ।
ਤੇ ਬਲੌਗ ਵੀ ਨਹੀਂ ਪਾਏ ਇੰਨੇ ਦਿਨ, ਤਾਂ ਹੀ ਨਹੀਂ ਪਾਏ ਹੈਗੇ।
ਬੰਨ ਕਰਕੇ ਨਹੀਂ ਪਾਏ ਉੱਥੇ। ਹਾਂ। ਮਿੱਟੀ ਪਾਉਂਦੇ ਤੇ ਉੱਧਰ ਬੀਜੀ ਤੇ ਭਾਈ, ਉਹ ਵੀ ਜ਼ਰੂਰੀ ਆ ਕੰਮ।
ਬਹੁਤ ਔਖਾ ਹੈ ਕਿ ਨਹੀਂ? ਉੱਥੇ ਵੀ ਕਹਿੰਦੇ ਜਿੱਥੇ ਬਈ ਬੰਨ ਲਾਏ ਤੇ ਥੈਲੇ, ਉਹ ਤਾਂ ਠੀਕ ਹੈ, ਉਹ ਤਾਂ ਗਾਹਾਂ ਪਾੜ ਪੈ ਗਈ, ਲੌਸਮੈਂਟ ਹੋਈ ਹੈ ਕਹਿੰਦੇ ਅੱਜ।
ਗਾਹਾਂ ਪੈ ਗਈ, ਗਾਹਾਂ ਪੈਂਦੀ ਹੈ।
ਹੁਣ ਕਹਿੰਦੇ ਗਾਹਾਂ ਪੈਂਦੀ ਹੈ ਵੀ ਆਓ ਸਾਰੇ ਹੀ। ਇਹ ਸਾਲਾ ਦਰਿਆ ਦਾ ਇਹੀ ਕੰਮ ਹੈ, ਜਿਹੜਾ ਥੱਲੇ ਹੈਗਾ ਰੇਤਾ ਇਹਦੇ, ਜਿੱਥੇ ਦੇ ਨਾ ਹੁਣ ਉੱਪਰ ਇੱਥੇ 3-3 ਫੁੱਟ ਮਿੱਟੀ ਹੈ ਡਾਕਰ।
ਹਾਂ, ਇਹਦੇ ਵੀ ਤਾਂ ਰੇਤਾ ਹੀ ਆ ਉਰੇ ਥੱਲੇ।
ਉੱਥੇ ਵੀ ਆਹੀ ਕੁਛ ਹੈ। ਥੱਲੇ ਰੇਤਾ ਹੈ।
ਹਾਂ।
ਜੇ ਹੁਣ ਮੰਨ ਕੇ ਚੱਲ ਵੀ ਇਹ ਬੰਨ ਤੇ ਵੀ ਬਾਹਰ ਨਿਕਲ ਜਾਵੇ, ਕਿਧਰੇ ਵੀ ਨਿਕਲ ਜਾਵੇ, ਉੱਥੇ ਦੇ ਨਾ ਕੋਲ ਲਈ ਜਾਣੀ, ਡਾਕਰ ਥੱਲੇ ਗਿੱਲੀ ਜਾਣੀ, ਗਿਰੀ ਜਾਣੀ।
ਗਿਰੀ ਜਾਣੀ ਆ ਤਾਂ ਫਿਰ।
ਆਹ ਕੁਛ ਹੁੰਦਾ ਫਿਰ। ਉੱਥੇ ਤਾਂ ਬੰਨ ਤੇ
ਉਰੇ ਵੀ ਤਾਂ 4 ਕੁ ਫੁੱਟ ਬਾਅਦ ਕੱਕਾ ਰੇਤਾ ਹੈ।
4 ਫੁੱਟ ਵੀ ਕਿੱਥੇ, 3 ਕੁ ਫੁੱਟ ਹੋਊ ਬਸ। ਹੈ ਕਿ ਨਹੀਂ?
ਥੱਲੇ ਕੱਕਾ ਰੇਤਾ ਚਣਾਈ ਵਾਲਾ।
ਰੇਤਾ ਜਮਾਂ ਹੀ। ਚੱਲ ਜੀਰੀ ਤਾਂ ਠੀਕ ਆ ਨਾ?
ਜੀਰੀ ਤਾਂ ਠੀਕ ਆ।
ਦੂਈ ਵੀ ਰਸਤਾ ਬਹੁਤ ਖਰਾਬ ਹੋ ਗਿਆ ਉੱਥੇ ਵਾਲਾ।
ਸਪਰੇਅ ਵੀ ਹੋ ਗਈ ਤੀ ਇਹਦੇ ਪਰ। ਆਹੋ, ਪਰਲਾ।
ਮੈਂ ਕਹਿੰਦਾ ਕੁਛ ਨਾ ਪੁੱਛ ਤੂੰ, ਐਡੇ ਟੋਏ ਆ।
ਉਹ ਕਿਵੇਂ ਹੋ ਗਿਆ?
ਮੁਰਗੀਆਂ ਕੱਢੀਆਂ ਉਹਨਾਂ ਨੇ ਬਜੇ। ਪੋਲਟਰੀ ਫਾਰਮ ਵਾਲੇ ਨੇ ਖਬਰੇ ਕਿਆ ਗੱਡੀਆਂ ਲਿਖੀਆਂ ਹੋਣੀਆਂ ਉੱਥੇ ਤੇ, ਇਹਨਾਂ ਨੇ ਡੂੰਘੇ ਟੋਏ ਆ। ਮੋਟਰਸਾਈਕਲ ਉੱਥੇ ਖੜਾਉਣਾ ਪੈਂਦਾ ਉੱਪਰੇ।
ਬੰਨ ਨੂੰ ਚੱਲਦੇ ਫਿਰ, ਹੁਣ ਚੱਲਦੇ।
ਬੰਨ ਨੂੰ ਫਿਰ ਕਿੱਧਰ ਨੂੰ ਆਊਂਗਾ ਤੂੰ?
ਚੱਲ ਦੇਖ, ਤੁਰ ਕੇ ਚੱਲਦੇ ਆ।
ਬੰਨ ਤੇ ਵੀ ਉਨਾ ਹੀ ਤੁਰਨਾ ਪੈਣਾ, ਇੱਧਰ ਤੇ ਵੀ ਉਨਾ ਹੀ ਤੁਰਨਾ ਪੈਣਾ। ਠੀਕ ਨੀ? ਪਾਣੀ ਉਰੇ ਵੀ ਨਹੀਂ ਹੈਗਾ। ਮੁਰਗੀਆਂ ਕੱਢਤੀਆਂ ਹੱਥ ਵੀ ਸਾਰੀਆਂ ਉਹ।
ਮੀਂਹ ਨਾਲ ਦੀ ਨਾਲ ਪਾਣੀ ਇਹ ਤੇੜਾਂ ਪਈਆਂ ਹੋਈਆਂ ਖਾਈ ਜਾਂਦਾ।
ਤੇੜ ਤਾਂ ਹੀ ਪਾਈ ਤੀ, ਤੇੜ ਤਾਂ ਹੀ ਪਾਈ ਤੀ, ਪਾਣੀ ਖਾ ਜਾਵੇ। ਤੇੜ ਵੀ ਪਾਣੀ ਦਾ ਬੰਦ ਕਰ ਲਈ ਇੱਕ ਵਾਰੀ ਇਹ।
ਹਾਂ। ਠੀਕ ਆ, ਨਿਸਰ ਲੱਗ ਗਈ। ਚੱਲ ਆਪਣੇ ਤਾਂ ਮਹਾਰਾਜ ਦੀ ਫੇਰ ਕਿਰਪਾ, ਜਿੱਥੇ ਖਤਮ ਹੀ ਹੋ ਗਈਆਂ ਜੀਰੀਆਂ, ਬੁਰਾ ਹਾਲ ਆ ਬਾਈ।
ਹੋਰ?
ਪਾਣੀ ਚੜੇ ਵੇ ਜੀ ਇੱਥੇ।
ਆਹ। ਬਸ ਸਪਰੇਅ ਪਰ ਹੈ ਕੰਮ ਹੁਣ। ਸਪਰੇਅ ਪਰ ਕੰਮ ਹੈ। ਇੱਥੇ ਵੀ ਸਪਰੇਅ ਹੁਣ ਸਾਰੀ ਹੋ ਜਾਵੇ ਨਾ, ਵਧੀਆ ਹੈ। ਮੌਸਮ ਰੱਬ ਸਾਥ ਦੇਵੇ, ਮੌਸਮ ਦਾ ਸਾਫ਼ ਹੋ ਜਾਵੇ। ਜਿਹੜੇ ਪਾਣੀ ਚੜੇ ਵੇ ਉਹ ਵੀ ਉਤਰ ਜੂਗੇ, ਸਭ ਕੁਝ ਲੋਟ ਆ ਜੂਗਾ, ਹਨਾ? ਹਨਾ? ਆਹ ਦੇਖ, ਸੁੰਡੀ ਨੇ।
ਹੈਗੀ ਆ ਵਿੱਚ। ਕਰ ਦੇਣੀ ਸਪਰੇਅ। ਮੌਸਮ ਹੀ ਨਹੀਂ ਖੁੱਲਦਾ, ਸਪਰੇਅ ਵੀ ਤਾਂ ਹੀ ਹੋਊਗੀ।
ਉਹ ਵੀ ਤਾਂ ਪੰਗਾ ਹੈ। ਜਿਹੜਾ ਹੁਣ ਸਿੱਲ ਹੈ, ਇਹੀ ਤਾਂ ਕੰਮ ਖਰਾਬ ਕਰਦੀ ਸਾਰੀ। ਜਿਹੜਾ ਦਾਣ ਪਾਣੀ ਉੱਪਰ ਤੇ ਪਿਆ ਵਾ, ਤਾਂ ਹੀ ਸਾਲੀ ਹਲਦੀ ਪੈਂਦੀ, ਸਭ ਕੁਝ ਤਾਂ ਹੀ ਪੈਂਦਾ, ਇਹ ਖੁਸ਼ਕ ਹੋਵੇ।
ਇਹਨੂੰ ਹਲਦੀ ਨਹੀਂ ਹੈਗੀ ਨਾ।
ਹਲਦੀ ਉਰੇ ਨਹੀਂ ਹਲੇ, ਹਲੇ ਤਾਂ ਨਿਸਰੀ ਹੈ ਇਹ। ਹਲਦੀ ਪੈਂਦੀ ਆ ਜਾਂ ਗੱਦਰ ਹੋਣ ਲੱਗਦੀ ਆ, ਵਿੱਚ ਦੁੱਧ ਭਰਨ ਲੱਗਦਾ। ਹੋ। ਹੁਣ ਪਾਣੀ ਸਿਰੇ ਥਾਈ ਨਹੀਂ ਹੈਗਾ ਮੈਨੂੰ ਲੱਗਦੀ।
ਮਾਰਿਆ ਗੇੜਾ।
ਹੈਂ?
ਮਾਰਿਆ ਗੇੜਾ।
ਉਹਦੇ ਨਾਲ ਰਸਤਾ
ਉਦਣ ਵਧੀਆ ਰਹੇ, ਸਪਰੇਅ ਕਰਕੇ ਖਾਲ ਸਾਫ਼ ਪਈ ਫੇਰ।
ਖਾਲ ਤਾਂ ਹੀ ਤੈਨੂੰ ਮੈਂ ਕਹਿੰਦਾ ਵੀ ਸਪਰੇਅ ਕਰਦੇ ਹੁਣ ਸਾਫ਼ ਪਈ ਹੈ। ਜੇ ਕੋਈ ਬਾਈ ਚਾਂਸ ਮੰਨ ਕੇ ਚੱਲ ਹੁਣ ਤਾਂ ਮੀਂਹ ਪੈ ਗਿਆ, ਜੇ ਪਾਣੀ ਲਾਉਣਾ ਪੈ ਜਾਂਦਾ, ਪਾਣੀ ਤਾਂ ਲੱਗ ਜਾਂਦਾ। ਹੋ, ਹੈ ਕਿ ਨਹੀਂ? ਇੱਕ ਇਹਨਾਂ ਨੇ ਮੁਰਗੀਆਂ ਵਾਲੇ ਨੇ ਰਸਤਾ ਬਹੁਤ ਖਰਾਬ ਕਰਤਾ ਬਾਈ। ਮੋਟਰਸਾਈਕਲ ਤਾਂ ਉਹ 5 ਕਿੱਲਿਆਂ ਮੈਂ ਖੜਦਾ ਹੁਣ, ਪੈਦਲ ਵੀ ਮਸੀਂ ਆ ਹੁੰਦਾ ਉਰੇ। ਇਹਨਾਂ ਤਾਂ ਰੇਤਾ ਪਾਉਣਾ ਪੈਣਾ ਉਰੇ, ਹਨਾ?
ਇਹਨਾਂ ਨੂੰ ਵੀ ਉਦਣ ਆਏਂ ਹੋ ਗਿਆ, ਜਿੱਦਣ ਨਦੀ ਆਈ ਆ ਬੰਨ ਪਰ ਮਿੱਟੀ ਮਿੱਟੀ ਪਾਉਂਦੇ ਉਦਣ ਕੱਟਤੀਆਂ ਇਹਨਾਂ ਨੇ।
ਸਾਲਾ ਉਹੀ ਕੰਮ ਨਾ ਹੋਵੇ।
ਹਾਂ। ਪਾਣੀ ਉਰੇ ਆਉਣਾ ਸਾਰਾ ਉਹ।
ਚਲੋ, ਕਿਰਪਾ ਹੀ ਹੋਵੇ ਮਹਾਰਾਜ ਦੀ, ਹੈ ਕਿ ਨਹੀਂ?
ਇਹ ਵੀ 70% ਨਿਸਰਿਆ ਜੀ।
ਹਾਂ, ਸਾਰੀ ਨਿਸਰੇ ਆਈ, ਤੂੰ ਸਪਰੇਅ ਦਾ ਬਸ ਕਰ, ਤੂੰ ਭਈਏ ਨੂੰ ਪੁੱਛ ਬਸ ਕਰ ਰਿਹਾ।
ਬਸ ਠੀਕ ਆ।
ਸਪਰੇਅ ਹੋ ਗਈ, ਚੱਲ ਪਾਸੇ। ਠੀਕ ਨੀ ਗੱਲ? ਹਾਂ। ਘੁੰਮਿਆ ਕਹਾਂ?
ਘੁੰਮਿਆ, ਘੁੰਮਿਆ।
ਉਹ ਠੀਕ ਹੈ ਨਾ?
ਹੈਂ?
ਹੈ ਠੀਕ ਹੈ, ਕਿਤੇ ਕਿਤੇ ਨਾ ਹੈ। ਪਤਾ ਨਹੀਂ ਮੋਰ ਆਏ ਵੇ ਆ, ਪਤਾ ਨਹੀਂ ਤਾਂ ਨਾ, ਅੱਧ ਵਾਲੇ ਬੱਲਾਂ ਚ ਸਿੱਟੀਆਂ ਵੀ ਉੱਪਰ ਨੂੰ ਖਾਧੇ ਬਗੈਰ ਮਗਰਾਬੀ ਆ, ਪਤਾ ਨਹੀਂ ਬੱਤਖ ਆ ਸਾਲੀ। ਉੱਥੇ ਤਾਂ ਮੋਰ ਆ ਆਪਣੇ। ਆ ਡਾਲੇ ਚ ਚੱਬਦੀਆਂ ਆਲੇ ਤੇ।
ਉਹਨਾਂ ਨੇ ਵੀ ਖਾਣਾ ਹੀ ਆ ਕੁਛ, ਕਿੰਨਾ ਕੁ ਖਾ ਲੈਣਾ। ਚਾ ਭਈਆਂ ਦਾ ਫੋਨ ਆਉਂਦਾ ਗੰਨੇ ਵੱਲ, ਕਹਿੰਦੇ ਅਸੀਂ ਜਾਣਾ, ਕਹਿੰਦੇ ਬਣਾ ਲਓ ਜੀ, ਰਹਿ ਗਿਆ ਜੀ। ਸੈੱਟ ਹੈ ਤਾਂ ਹੋਈ ਵੀ।
ਉਹ ਤੇਰਾ, ਚੱਲ ਦੇਖ ਕੇ ਆਈਏ ਫਿਰ।
ਹੋਰ।
85 ਰਹਿੰਦਾ?
ਉਹ ਕਹਿੰਦਾ ਵੀ ਅਸੀਂ ਜਾਣਾ, ਕਹਿੰਦਾ ਬਣਾ ਲਓ ਹੁਣ, ਇੱਕ ਵਾਰ ਬਣਾ ਦੀ ਜਿਹੜੇ ਰਹਿ ਗਿਆ ਬਸ।
ਬਹੁ ਹੀ ਰਹਿੰਦਾ 85, ਉਹ ਤਾਂ ਬੰਨ ਹੋ ਗਿਆ। ਤਿੰਨ ਵਾਰੀ ਬੰਨ ਹੋ ਗਿਆ। ਚੱਲ ਦੇਖ ਲੈਂਦੇ ਉਹਨੂੰ ਵੀ। ਉੱਥੇ ਵੀ ਜਾਣਾ ਬਹੁਤ ਔਖਾ ਹੈ। ਹੋਰ। ਸੁਸਰਾ ਬਹੁਤ ਉੱਥੇ ਵੀ।
ਦੇਖੀਏ।
ਹੈ ਕਿ ਨਹੀਂ? ਹੋਰ। ਚੱਲ ਜਾ ਆਉਂਦੇ ਆ।
ਬਾਈ, ਲੋੜ ਤਾਂ ਹੈ ਨਹੀਂ, ਹੁਣ ਗਿਰਿਆ ਤਾਂ ਪਿਆ ਇਹ।
85 ਦਾ ਗੋਡਣੀ ਲਾ ਗਈ। ਇਹ ਗੋਡਣੀ ਲਾ ਗਿਆ ਗੰਨਾ।
ਹੁਣ
ਇਹ ਹੁਣ ਭਈਆ ਨੇ ਇਦਾਂ ਹੀ ਆਏ ਪੱਤੀ ਲਪੇਟ ਕੇ ਲੰਘ ਜਾਣਾ, ਪੈਸੇ ਬਣਾ ਜਾਣੇ ਬਸ, ਕੋਈ ਫਾਇਦਾ ਨਹੀਂ।
ਰਹਿਣ ਦੇ ਫਿਰ। 18 ਚੱਲਦੇ ਪਰ ਨਾ। ਉਹ ਪਰਲੇ ਸਿਆੜਾਂ 'ਚ ਸਿੱਧਾ ਜਾ ਹੋ।
ਹਾਂ, ਪਾਣੀ ਖੜਾ ਹੀ ਹੈ।
ਗੰਨੇ 'ਚ ਖੜਾ ਏ, ਉੱਧਰ ਨਹੀਂ ਹੈਗਾ। ਹੈਂ? ਮੰਡ 'ਚ ਹੈ ਨਹੀਂ, ਡਾਕਰ 'ਚ। ਉਰੇ ਪਾਣੀ ਖੜਾ ਗੰਨੇ 'ਚ। ਰੇਤੇ ਰੋਪੇ।
ਚੂਹਾ ਜਹਾਂ ਨਹੀਂ ਹੈਗਾ।
ਚੂਹਾ ਤਾਂ ਹੋਣਾ ਨਹੀਂ ਭਲਾ ਉਰੇ। ਚੂਹਾ ਨਹੀਂ ਤੇ ਜਾਨਵਰ ਹੀ ਹੋਣਾ ਪੂਰੇ। ਇਹ ਗੋਡਣੀ ਲਾ ਗਿਆ ਗੰਨਾ। 95। 95 ਠੀਕ ਆ। ਆਹ 95 ਤਕੜਾ ਫੁੱਲ ਹੈ। ਹੈਨਾ? ਆਹ 95 ਕਾਇਮ ਹੈ।
ਸਿੱਧਾ ਸਾਈਡ ਫੜ ਹੋਣਾ ਕੋਈ ਤਾਂ ਜਾ ਹੋਣਾ।
ਗੋਡਣੀ ਦਾ 95 ਵੀ ਲਾ ਗਿਆ ਵਿੱਚ। ਚਾ ਕੋਈ ਨਾ, ਚੱਕ ਦੇਣਾ ਕੀਤਾ ਆਪਾਂ ਨੇ।
ਕੱਖ ਅੰਦਰ ਨਹੀਂ ਹੈਗਾ ਵਿੱਚ। ਠੀਕ ਹੈ ਗੰਨਾ।
ਸਿੱਧੇ ਆ ਸਿਆੜਾਂ।
ਮਾੜਾ ਮੋਟਾ ਠੰਡਾ ਹੋਇਆ ਵਾ ਬਾਈ।
ਗੰਨਾ ਭਾਈ ਕਾਇਮ ਆ, 95 ਵੀ ਪੂਰਾ ਹੈ ਨਾ।
ਐਸਾ ਪਸਾ ਵੀ ਬਹੁਤ ਲੱਗੀ ਹੈ ਨਾ। 15 ਦਿਨ ਤਾਂ ਹੁਣ ਹੋ ਗਏ ਯਾਰ, ਹਿਸਾਬ ਲਾ ਲਾ ਤੂੰ। ਹੈਂ? ਜਿਹੜੀ ਆਪਾਂ ਹਲੋ 85 ਲਾ ਗਿਆ ਗੋਡਣੀ।
85 ਨਹੀਂ, 85 ਨਹੀਂ ਖੜਦਾ ਹੈਗਾ।
ਇਹ ਨਹੀਂ ਖੜਦਾ।
ਇਹਦਾ ਸਿਰ ਭਾਰਾ ਹੋ ਗਿਆ ਐਤਕੀ।
ਭਾਰਾ ਹੋ ਜਾਂਦਾ।
ਪਿਛਲੇ ਸਾਲ ਠੀਕ ਰਿਹਾ ਇਹ।
ਹਾਂ।
ਥੋੜਾ ਜਿਹਾ ਸਾਲੇ ਬਣਾਈ ਵੀ।
ਆਏਂ ਨਹੀਂ ਵੀ ਗੰਨਾ ਮਾੜਾ, ਗੰਨਾ ਬਹੁਤ ਤਕੜਾ ਹੈ।
ਬਈ ਇਹ ਥੋੜੀ ਜੀ ਨਾ, ਉਹ ਵੀ ਲੇਟ ਕਰਕੇ ਬਣਾਈ।
ਉਹ ਸੂਰ ਸਾਰ ਦੀ ਪੈੜ ਵੀ ਨਹੀਂ ਹੈਗੀ। ਕੁੱਤਾ ਹੈਗਾ ਘੁੰਮਿਆ ਵਾ, ਸੂਰ ਨਹੀਂ ਹੈਗਾ।
ਕੁੱਤਾ ਤਾਂ ਘੁੰਮਣਾ ਹੀ ਆ ਚੂਹੇ ਨੂੰ।
ਕੁੱਤੇ ਹੈ ਵੀ ਬਹੁਤ ਉਰੇ।
ਲੂੰਬੜੀਆਂ ਵੀ ਘੁੰਮੀ ਜਾਂਦੀਆਂ। ਲੂੰਬੜੀ ਦਾ ਪੈੜ ਇਹੀ ਜੀ ਉਹ ਆ। ਚਲੋ ਜੀ, ਦੇਖਦੇ ਆ ਬਾਕੀ।
ਬੜਾ ਇੱਥੇ 18 ਆਉਣਾ ਆਪਣਾ ਆਹ ਵੱਟ ਤੇ ਨਾ। ਹੈਂ?
ਆਹ ਤਾਂ 95 ਆ ਸਾਰਾ।
ਆਹ 85 ਖੜਾ ਸਾਰਾ ਹੀ ਇੱਧਰ ਨੂੰ, ਇਹਦਾ ਕੱਦ ਕਿਤੇ ਘੱਟ ਹੈ।
ਹਾਂ, ਗੋਡਣੀ ਲਾ ਗਿਆ।
ਗੋਡਣੀ ਲਾ ਗਿਆ ਇਹ। ਚੱਕੀ ਤੇ ਚੱਕ ਦੇਣਾ ਆਪਾਂ ਨੇ ਕੀਤਾ। ਇਹਨੂੰ ਵਾਢਾ ਲੱਗਣਾ ਕੀਤਾ ਆਪਣਾ। ਠੀਕ ਨਹੀਂ?
ਮੁੰਡਾ ਇਹ ਚੱਕੋ।
ਚੱਕੋ ਨਾ।
ਹਾਂ ਜੀ, ਉਹ ਭਾਈ ਗੱਬੇ।
ਮੈਂ ਚੱਥੇ ਬਣਾ ਗੰਨਾ ਸਾਲਾ ਬਹੁਤ ਮੱਲਿਆ ਵਾ, 95 ਵੀ। ਆ 85 ਆ ਗਿਆ।
ਪੂਰਾ ਆ।
ਰਹਿਣ ਦੇ, ਗੋਡਣੀ ਲਾ ਗਿਆ ਤਾਂ ਹੁਣ।
ਹਾਂ, ਕੱਦੂ ਕਿੰਨੇ ਸਾਲੇ।
ਟੋਆ ਉਰੇ ਪਾਣੀ।
18।
ਦੇਖ 18 ਦਾ ਕੱਦ, ਬੱਲਾ ਬੱਲਾ। ਦੇਖ ਤਾਂ ਕੱਦ।
ਠੀਕ ਹੈ।
ਹੈਂ?
18 ਦਾ ਕੱਦ ਬਹੁਤ ਆ ਬਈ।
18 ਵਾਲਾ ਤਾਂ ਸਿਰਾ ਹੀ ਹੋਇਆ।
ਗੰਨਾ ਪੂਰਾ। ਲੈ।
ਸਪਰੇਅ ਕਰਾਈ ਉਦਣ ਮੈਂ।
ਹੁਣ ਬਿਮਾਰੀ ਵੀ ਨਹੀਂ ਹੈ ਕੋਈ ਵੀ ਹੱਥ ਦੀ ਦਾ। ਬਿਮਾਰੀ ਨਹੀਂ ਹੈਗੀ ਕੋਈ ਵੀ ਇਹਨੂੰ।
ਉਦਣ ਸਪਰੇਅ ਕਰਾ ਕੇ ਗਏ ਤੇ ਉਤੇ ਤੇਰੇ ਤੇ ਮਿੱਠੂ ਤੇ।
ਉਹ ਠੀਕ ਆ, ਇਹਦੇ ਵੀ ਇੰਨੀ ਗੋਡਣੀ ਨਹੀਂ ਲਾਈ, ਠੀਕ ਹੈ ਕੰਮ।
ਬਣਾਉਣਾ ਫਿਰ?
ਹੈਂ? ਬਣਾਉਣਾ ਨਹੀਂ ਹੈਗਾ, ਰਹਿਣ ਦੇ ਤੂੰ ਬਣਾਉਣੇ ਨੂੰ। ਹੁਣ ਤਾਂ ਜਦ ਬਿੱਲ ਚੱਲ ਆਪਣਾ ਗਾਹਾਂ ਸਾਲਾ ਮਹੀਨੇ ਸੀ।
ਰਹਿਣ ਦੇ ਫਿਰ।
ਹੋਰ ਕੀ ਆ,
ਗੰਨਾ ਬਥੇਰਾ ਮੋਟਾ ਬਥੇਰਾ 18 ਦੀ।
ਹਾਂ। 18 ਦਾ ਪੂਰਾ ਮੋਟਾ।
ਚੱਲੀਏ ਫਿਰ ਦੇਖੀਏ।
ਠੀਕ ਹੈ ਜੀ।
ਚਲੋ ਜੀ, ਚੱਲਦੇ ਭਾਈ ਹੁਣ।
ਪੱਤੀ ਕੋਲ ਤਾਂ ਕਿਆ ਕਰਨਾ ਜਾਣਾ ਇੱਥਾਂ।
ਨਾ, ਨਾ, ਰਹਿਣ ਦੇ।
ਰਹਿਣ ਦੇ, ਸੁਸਰਾ ਬਹੁਤ ਹੈ।
ਕਿੱਦਾਂ ਜੀ?
ਠੀਕ ਹੈ ਜੀ।
ਝੋਟਾ ਹੀ ਲੱਗਿਆ ਲੱਗਦਾ, ਫੋਸ ਵੀ ਕਰੇ ਵੀ
ਆ। ਦੇਖ, ਤਾਰਾਂ ਮੈਂ ਦੋ ਲਾਈਆਂ ਪਈਆਂ ਨੇ, ਇਹਨੂੰ ਉਧਰ ਨੂੰ ਰਸਤਾ ਨਹੀਂ ਮਿਲਿਆ ਆਉਣੇ ਨੂੰ। ਇੱਕ ਤਾਂ ਤਾਰ ਮੂਹਰੇ ਲਾਤੀ ਮੈਂ ਉੱਥੇ, ਇੱਕ ਫਿਰ ਇੱਥੇ ਲਾਤੀ ਆ ਵੱਢ ਕੇ, ਉਹਲੇ ਗੇਟ ਕੋਲ।
ਇਹ ਗੇਟਾਂ ਕੋਲ।
ਇਹ ਸਾਲਾ ਲਾ ਆ ਕੇ ਨਾ ਉਰੇ ਤੇ ਵੀ ਇੱਥੇ ਨੂੰ ਆਉਂਗਾ, ਹੱਲ ਕਿਆ ਦੱਸਣਾ।
ਸਾਈਡ ਸਾਈਡ ਆਈ ਜਾਂਦਾ ਹੁਣ।
ਪਤਾ ਨਹੀਂ ਗਿਆ ਨਹੀਂ ਹੁੰਦਾ।
ਉਹ ਧਾਨਾਂ ਚ ਗਾਹ ਪਾਇਆ।
ਧਾਨਾਂ ਚ ਲੱਗ ਗਿਆ ਉਹ। ਉੱਧਰ ਨੂੰ ਤਾਂ ਵੜਿਆ ਨਹੀਂ, ਇੱਧਰ ਵੀ ਆਇਆ ਹੋਊਗਾ ਉਹ ਰਾਜ ਰਾਜ ਪਈ ਤੇ। ਉਹਨਾਂ ਨੇ ਕਹਿਣਾ ਵੀ ਲਾਓ ਇੱਧਰ। ਉਹਨਾਂ ਨੇ ਪਹਿਲਾਂ ਸਾਲ ਲਾ ਕੇ ਸਾਰੇ ਧਾਨ ਖਾ ਗਿਆ ਜਿੱਥੇ ਨਿਕਲੇ ਵੇ ਆ।
ਸਾਡੇ ਹੀ ਵੜ ਜਾਂਦਾ। ਰਾਈ ਸਾਰੀ ਚੱਕ ਦਿੰਦਾ ਜਿੰਨੀ ਪਈ ਹੁੰਦੀ ਆ।
ਉੱਧਰ ਨੂੰ ਆਇਆ, ਉੱਧਰ ਨੂੰ ਨਿਕਲ ਗਿਆ।
ਹੋਰ?
ਇੱਧਰ ਵੀ ਨਹੀਂ ਆ ਸਕਦਾ ਕਿਸੇ ਪਾਸੇ।
ਇੱਧਰ ਵੀ ਨਹੀਂ ਆਉਂਦਾ, ਉੱਧਰ ਤਾਂ ਪਾਣੀ ਡੂੰਘਾ ਹੈ ਖੇਤ, ਇੱਧਰ ਨੂੰ ਇੱਧਰ ਬਾੜ ਆ ਉਰੇ। ਹੈ ਕਿ ਨਹੀਂ?
ਜੇ ਆਣਾ ਨਹੀਂ ਤਾਂ ਆਣਾ ਹੀ ਨਹੀਂ ਹੈਗਾ। ਜਿੱਦਣ ਆਣਾ ਆਈ ਹੋਈ ਜਾਣਾ ਫਿਰ।
ਪਾਣੀ ਦੇਖ ਲਾ ਮੈਂ ਕਿਹਾ ਭਰਿਆ ਖੜਾ ਕਾਗਜ਼ ਤੋਂ।
ਆਪਣੇ ਖੜਾ। ਥੱਲੇ ਤਾਂ ਸੁੱਕਾ ਪਿਆ ਯਾਰ।
ਕਾਗਜ਼ ਦਾ ਆਹੀ ਤਾਂ ਫਾਇਦਾ।
ਥੱਲੇ ਸੁੱਕਾ ਪਿਆ, ਦੇਖ ਲੈ।
ਫਾਇਦਾ।
ਰਹਿਣ ਦੇ ਹੁਣ, ਕੀੜੀਆਂ ਦੇ ਥੱਲੇ ਬੈਠੀਆਂ ਰਹਿਣ ਦੇ ਹੁਣ।
ਥੱਲੇ ਸੁੱਕਾ ਪਿਆ, ਪਾਣੀ ਉੱਪਰੇ ਖੜਾ ਹੈ।
ਖਾਰ ਕੇ ਕਹਣਾ ਮਾਰੀ ਪਾਣੀ ਨੂੰ।
ਪਾਣੀ ਦੇ ਲੈ ਅੱਜ ਪੰਤਾਲਾ ਪਰਲਾ।
ਪੈ ਪੈ ਦੂਰ ਹੋ ਗਿਆ।
ਉਹ ਪੰਤਾਲਾ ਫੇਰ ਖੋਲ੍ਹਣਾ ਪਿਆ ਅੱਜ ਪਰਲਾ। ਜਦ ਮੀਂਹ ਆਇਆ।
ਉਹਨੂੰ ਹੋਰ ਕਰ।
ਹਾਂ।
ਜੇ ਤੈਨੂੰ ਪੰਤਾਲਾ ਲਾਉਣਾ ਨਾ, ਜਿਹੜਾ ਤੇਰੇ ਕੋਲ ਕੱਪ ਆ।
ਹਾਂ।
ਉਹਨੂੰ ਐਂ ਗੋਲ ਆ ਨਾ ਉਹ।
ਹਾਂ, ਉਹ ਜਿਹੜਾ ਓਵਰਫਲੋ ਨਿਕਲੂਗਾ ਨਾ।
ਉੱਪਰਲਾ ਵੱਢ ਦੇ। ਜਦ ਬਹੁਤਾ ਤੇਜ਼ ਪਏ ਕਰੂੰਗਾ ਤਾਂ ਉੱਪਰਲਾ ਨਿਕਲ ਜੇ ਕਰੂੰਗਾ।
ਉਹਨੂੰ ਸਲੋਸ ਲਾ ਕੇ ਲਾ ਦੇਵਾਂ।
ਸਲੋਸ ਨੇ ਇੱਕ ਨਹੀਂ ਲਾਉਂਦੇ। ਸਲੋਸ ਕਾਹਤੇ ਲਾਉਣਾ?
ਵਿੱਚ ਢੁੱਡ ਦੀ ਵੱਢਾਂ।
ਵਿਚਲਾ ਵੱਢੀਂ ਗੋਲ ਵਾਲੇ ਚੋਂ। ਜਿਹੜਾ ਵਿਚਲਾ ਗੋਲ ਆ ਨਾ,
ਆਹੋ ਜੇ, ਵੱਢੀਂ। ਆਹੋ, ਜੇ ਹੁਣ ਓਵਰਫਲੋ ਹੁੰਦਾ ਦਿਖਦਾ ਵੀ ਫਿਰ ਉੱਧਰ ਨੂੰ ਫਿਰ ਜੇ ਮਾੜਾ ਮੋਟਾ ਨਹੀਂ ਇੱਧਰ ਆਈ ਜਾਣਾ।
ਨਹੀਂ, ਇੱਧਰ ਆਈ ਜਾਣਾ।
ਗੱਲ ਠੀਕ ਆ ਤੇਰੀ।
ਇੰਨਾ ਕੁ ਵੱਢ ਦੇ।
ਗੱਲ ਕਰ ਗਿਆ ਇਹ। ਹੈਂ?
ਇਹ ਵੀ ਠੀਕ ਆ।
ਆ ਗਿਆ ਥੋੜਾ ਆੜੀ ਫੇਰ।
ਇਹ ਤਾਂ ਬਾਈ ਜਦੀ ਆ ਜਾਂਦਾ ਤਾਂ।
ਹੈਂ?
ਇੰਨਾ ਕੁ ਵੱਢ ਦੀਂ ਚਾਹੇ।
ਆਹ ਵੱਢੂੰਗਾ ਹੁਣ ਤਾਂ, ਕੱਲ ਨੂੰ ਲੈ, ਕੱਲ ਨੂੰ ਲੈ ਵੱਢਿਆ।
ਗਰਮ ਕਰ ਕਰਕੇ।
ਗਰਮ ਲਾ, ਆਰੀ ਨੇ ਵੱਢ ਦੇਣਾ।
ਆਰੀ ਨੇ?
ਵਿੱਚ ਤੇ ਵੱਢਣਾ ਕੱਲਾ ਉਹਦਾ ਉਹ।
ਵਿੱਚ ਵਿੱਚ ਦਾ ਵੱਢਣਾ।
ਥੱਲਾ ਵੱਢਣਾ ਕੱਲਾ, ਉੱਪਰ ਤੇ ਨਾ ਵੱਢੀਂ, ਫੇਰ ਉਹਨੇ ਪਾਣੀ ਨੇ ਕੱਢ ਦੇ ਕਰਨਾ ਉਹ।
ਗਰਮ ਚਾਕੂ ਨਾਲ ਵੱਢਣਾ।
ਹਾਂ, ਗਰਮ ਚਾਕੂ ਕਾ ਵਿੱਚ ਵਿੱਚ ਤੇ ਵੱਢੀਂ ਕੱਲੀ ਚੱਕਲੀ ਉਹਦੀ।
ਜੇ ਹੋਰ ਕਰਾਂ ਕਿ ਪੈਪੇ ਗਰਮ ਕਰ ਲਵਾਂ ਇਹ।
ਫਿਰ ਪਿਘਲੀ ਹੈ।
ਪੈਪ ਗਰਮ ਕਰਕੇ ਦੋ ਵਾਰੀ ਗਲੀ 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 ਕਰ ਦੇ, ਉੱਪਰ 2-2.5 ਇੰਚੀ। ਹਾਂ, ਨਾ, ਅੱਛਾ। 2.5 ਨਹੀਂ, 2 ਇੰਚੀ।
ਉੱਪਰ ਉੱਪਰ ਕੱਢੀਂ।
ਉਹ 2 ਇੰਚੀ ਕਰ ਦੇਣੀ ਉੱਪਰ ਯਾਰ, ਤੇ 1 ਇੰਚੀ ਦੀ ਨਿਕਲ ਜਵੇ ਤਾਂ ਵੀ ਹੈ।
ਕੱਦ ਗੱਲ ਵੱਢ ਲਈ, ਬਹੁਤ ਹੀ ਵੱਢ ਹੁੰਦਾ। ਇਹ ਕਿਹੜਾ ਇੰਨਾ ਟਾਈਮ ਲੱਗਦਾ।
ਆਹੋ।
ਮੈਂ ਸਾਰੇ ਜਿੰਨੇ ਨੱਕੇ ਲਾਏ ਉਹਨੂੰ, ਮੈਸਾਂ ਨੂੰ ਪਾਣੀ ਨੂੰ ਇਹੀ ਲਾਏ ਪਲਾਸਟਿਕ ਦੇ। ਗਰਮ ਕਰਕੇ ਉਹਦੇ ਤੇ ਕੱਢਤੇ, ਉਹ ਮੈਂ
ਉਦੋਂ ਮੈਂ ਬੈਠਾ ਤਾਂ ਉਰੇ, ਜਦ ਮੀਂਹ ਫੁੱਲ ਸਪੀਡ ਨਾਲ ਉਤਰਿਆ, ਮਹਾਂ ਲਾ ਵੀ ਇੱਧਰ ਹੁਣ ਉਛਲਣ ਲੱਗ ਗਿਆ ਉੱਪਰ ਪਾਣੀ, ਮੈਂ ਜਦੋਂ ਡੰਡਾ ਮਾਰਿਆ, ਪਾਰ ਕਰਤਾ, ਉਹ ਮਾਰਿਆ ਕੱਢ ਕੇ।
ਕੁਛ ਪਾਣੀ ਦਾ ਪ੍ਰੈਸ਼ਰ ਹੁੰਦਾ, ਕੋਈ ਡੰਡਾ ਮਾਰਿਆ।
ਹੋਰ।
ਇਹ ਜਦੋਂ ਉਛਲਦਾ ਜਿੱਦਣ ਮੀਂਹ ਤੇਜ਼ ਪੈਂਦਾ, ਨਹੀਂ, ਨਹੀਂ ਉਛਲਦਾ।
ਇੱਕ ਲੱਖ ਤਾਂ ਪੈਂਦਾ, ਨਹੀਂ, ਨਹੀਂ ਉਛਲਿਆ ਕਿਤੇ, ਮੈਨੂੰ ਵੀ ਯਾਰ ਜਿੱਦਣ ਟੀਨਾਂ ਪਾਈਆਂ ਉਦਣ ਉਛਲਿਆ ਇਹ, ਅੱਜ ਕੱਲ੍ਹ ਮੀਂਹ ਪਿਆ ਸਪੀਡ ਨਾਲ ਬਹੁਤ।
ਉਛਲਦਾ, ਤੇਜ਼ ਨਹੀਂ ਉਛਲਣਾ ਯਾਰ। ਥੋੜੇ ਮੀਂਹ ਨੂੰ ਤਾਂ ਉਛਲਣਾ ਉਹਨੇ।
ਅਸੀਂ ਮੈਂ ਜਾ ਕੇ ਆਇਆ ਤਾਂ ਮੰਡ ਮੱਝ ਭਾਈ।
ਹਾਂਜੀ।
ਪਾਣੀ ਵੀ ਨਹੀਂ ਹੈਗਾ ਤਾਂ ਨਵਾਂ ਡੱਕਾ ਵੀ। ਐਵੇਂ ਤਾਂ ਹੋ ਗਿਆ ਹੋਣਾ ਮਾੜਾ ਮੋਟਾ। ਫੇਰ ਪਾਈ ਵੀ ਸੀ ਨਾ। ਕਿਸੇ ਕਿਆਰੇ ਮਾ ਪਾਣੀ ਨਹੀਂ ਤਾਂ ਸੁੱਕੀ ਖਾਲ, ਸਪਰੇਅ ਨੂੰ ਵੀ ਕਰਨੇ ਨੂੰ ਪਾਣੀ ਨਹੀਂ ਹੈਗਾ ਉੱਥੇ। ਅੱਛਾ। ਜੇ ਹੁਣ ਟੈਂਕੀ ਜਾਉਂਗੇ ਤੇ ਟੈਂਕੀ ਲੈ ਕੇ ਜਾਉਂਗੇ ਤਾਂ ਸਪਰੇਅ ਹੋਣੀ ਪਾਲੇ ਚ। ਉਹਨੇ ਜੱਠਾ ਭਰਿਆ ਪਿਆ।
ਲਾਈਟ ਵੀ ਨਹੀਂ ਆਉਂਦੀ ਨਾ।
ਲਾਈਟ ਵੀ ਨਹੀਂ ਆਉਂਦੀ ਹੈਗੀ। ਹੁਣ ਤੂੰ ਦੇਖ ਲੈ, ਹੁਣ ਸਪਰੇਅ ਤਾਂ ਹੋਈ, ਉੱਪਰ ਤੇ ਮੌਸਮ ਸਾਫ਼ ਹੋਊ।
ਮੌਸਮ ਸਾਫ਼ ਹੋਣ ਤੇ ਭਈਏ ਨਹੀਂ ਮਿਲਣੇ ਤੈਨੂੰ।
ਭਈਏ ਦਾ ਹੁਣ ਕਹਿੰਦਾ ਕੱਲ ਨੂੰ ਆਉਂਗਾ ਮੈਂ।
ਮਿੱਠੂ?
ਹਾਂ।
ਹਾਂ, ਆਪਣੇ ਬੰਦੇ ਦਾ ਫਾਇਦਾ ਇਹਦਾ।
ਹੋਰ? ਅੱਜ ਕਿਹਾ ਤਾਂ ਅੱਜ ਫਾਇਦਾ ਹੀ ਤਾਂ ਭਾਈ ਮੇਰਾ ਆ ਗਿਆ।
ਆਪਣੇ ਦਾ ਫਾਇਦਾ।
ਹੈਂ?
ਆਹੀ ਤਾਂ ਫਾਇਦਾ।
ਕੱਲ ਨੂੰ ਕਹਿੰਦਾ ਮੈਂ ਆਉਂਗਾ, ਮੌਸਮ ਸਾਫ਼ ਹੋਇਆ, ਕਹਿੰਦਾ ਜੇ ਆ ਜਾਊਂਗਾ ਕੱਲ ਨੂੰ। ਮੈਂ ਆ ਜਾ ਤੂੰ ਕੱਲ ਨੂੰ ਕਰ ਦੇ। ਉਹਨੇ 5 ਕਿੱਲਿਆਂ ਨੂੰ ਕਰਤੀ ਸੀ।
ਅੱਛਾ।
ਜਿਹੜੇ ਉਰਲੇ ਆ। ਪਾਲੀ ਸਾਰੀ ਰਹਿੰਦੀ, ਬਾਕੀ ਸਾਰੀ ਓ ਰਹਿੰਦੀ ਹੈ।
ਚੱਲ ਕੋਈ ਨਹੀਂ।
ਕੱਲ ਨੂੰ ਦੇਖਦਾ ਕਰਾਂ।
ਜਿਹੜੀ ਫਾਰਮ ਕਰਨੀ ਆ।
ਇਹ ਕਰ ਦੇਣੀ ਦਿਹਾੜੀ ਮਾਂ।
ਕੀ ਆ, 5 ਕਿੱਲੇ ਨਹੀਂ ਕਿਤੇ?
ਪੰਜ ਨਹੀਂ ਹੈਗੇ। ਪੰਜ ਕਾਹਦੇ ਆ? ਇੱਕ, ਦੋ, ਤਿੰਨ, ਚਾਰ।
ਪੰਜ।
ਕਿੰਨੇ?
ਚਾਰ, 9 ਕਿੱਲੇ ਦਾ ਗੇੜ ਹੈ।
ਸਾਰੇ ਨੂੰ ਕਰਨੀ ਦੁਬਾਰਾ?
ਹਾਂ, ਦੁਬਾਰਾ ਸਾਰੇ ਨੂੰ ਕਹਿੰਦੇ ਪੰਜ ਨੂੰ ਹੋਈ ਹੈ।
5 ਕਿੱਲੇ ਨੂੰ ਹੋਈ ਹੈ।
9 ਕਿੱਲੇ ਗੇੜ ਹੈ ਤਾਂ।
ਬਾਕੀ ਰਹਿੰਦੇ ਆ।
ਸਾਰਿਆਂ ਨੂੰ ਹੋਣੀ ਹੁਣ, ਇੱਕ ਨੂੰ ਹੋਣੀ, ਇਹਨੂੰ ਵੀ ਹੋਣੀ ਹੈ, ਝੱਲੀਆਂ ਵੀ ਹੋਣੀ ਆ, ਨਵਾਨ ਨੂੰ ਵੀ ਹੋਣੀ ਹੈ। ਸਾਰੇ।
ਜਿੰਨੇ ਵੀ ਹੈਗੇ ਸਾਰੇ ਪਾਸੇ ਹੋਣੀ, ਬਸ 5 ਕਿੱਲੇ ਨੂੰ ਹੋਈ ਹੈ।
ਪੰਜ ਨੂੰ ਹੋਈ ਆ ਬਸ। ਉਹਦੇ ਮੁੜ ਲੱਗ ਗਿਆ ਭੈਣ, ਸਤਿ ਸ੍ਰੀ ਅਕਾਲ।
ਬਾਕੀ ਸਾਰੀ ਪਏ ਆ।
ਹਲਦੀ ਪਈ ਵੀ ਆ ਬਾਈ, ਇਹ ਮੀਂਹ ਕਰਕੇ।
ਉਹ ਤਾਂ ਮੀਂਹ ਕਰਕੇ ਤਾਂ ਬਹੁਤ ਬਿਮਾਰੀਆਂ ਆਹ ਵੀ ਤੇਲਾ ਨਹੀਂ ਆਇਆ। ਹਲਦੀ ਸੀਟ ਫਲੈਟ ਜੀ ਤੇਰੀ ਹਲਦੀ ਤੇ ਬਾਅਦ ਪਹਿਲਾਂ। ਇਹ ਸਾਰੀਆਂ ਬਿਮਾਰੀਆਂ ਪੈਣੀਆਂ।
ਅੱਛਾ, ਖੇਤਾਂ ਨੂੰ ਮੁਸਕ ਮਾਰਦਾ ਹੁਣ, ਚੂਹੇ ਦਾ ਮਾਰਦਾ, ਪਤਾ ਨਹੀਂ ਗੰਡੋਏ ਦਾ ਮਾਰਦਾ।
ਵੀ ਆ, ਸਲਾਬੇ ਦਾ ਵੀ ਆ।
ਉਹਦੇ ਬਾਅਦ
ਸਲਾਬੇ ਦਾ।
ਹੁਣ ਦੇਖਿਆ।
ਗੰਨੇ ਚ ਨਹੀਂ ਗਏ ਤੇ ਹਾਂ, ਗੰਨਾ ਅਸੀਂ ਦੇਖਣ ਗਏ, ਭਈਏ ਕਹਿੰਦੇ ਅਸੀਂ ਜਾਣਾ ਚੱਲੇ।
ਕਰਦੇ ਨੇ ਸਟੇਟਸ ਲਾਇਆ ਉਹਦਾ ਗੰਨੇ ਚ। ਗੰਨਾ ਸੁੱਕਾ ਪਿਆ।
ਨਾ, ਨਾ, ਸੁੱਕਾ ਨਹੀਂ ਪਿਆ, ਟੇਢਾ ਹੋ ਗਿਆ ਗੰਨਾ 85।
ਅੱਛਾ।
ਮੈਂ ਕਿਹਾ ਉਹਨੇ ਕੋਈ ਫਾਇਦਾ ਨਹੀਂ ਬਣਾਏ ਦਾ, ਗੋਲਣੀ ਮਾਰੀ ਵੀ ਉਹਨੇ।
ਕਿਹੜਾ?
ਮੈਂ ਇਹਨੂੰ ਪਹਿਲਾਂ ਹੀ ਚੱਕਣਾ ਆਪਾਂ ਨੇ, ਮੈਂ ਕਿਹਾ ਲੈ ਤੇ ਤੂੰ ਕਿਆ ਉਹਨੇ ਬੰਨ੍ਹ ਕੇ ਲੰਘ ਜਾਣਾ, ਕਿਆ ਫਾਇਦਾ ਇਹਦਾ?
2 ਮਹੀਨੇ ਦਾ ਰਹਿ ਗਿਆ।
ਜੇ ਖੜਾ ਹੁੰਦਾ ਫਿਰ ਬਣਾ ਕੇ ਫਾਇਦਾ ਤਾਂ ਬੰਮੇ। ਮੈਂ ਹੁਣ ਨਾ ਰਹਿਣ ਦੇ ਤੂੰ, ਮਹੀਨਾ ਡੇਢ ਮਹੀਨਾ ਰਹਿ ਗਿਆ। ਠੀਕ ਹੈ।
2-2.5 ਮਹੀਨੇ ਆ।
ਹਾਂ, ਉਹ ਗੋਲਣੀ ਮਾਰੀ ਵੀ ਕਿਤੇ ਕਿਤੇ ਗਿਰਿਆ ਪਿਆ, ਮੈਂ ਕੁਝ ਨਹੀਂ ਹੁੰਦਾ ਇਹਦਾ।
ਜਲਦੀ ਸਰ।
ਮੈਂ ਜਲਦੀ ਸਾਰੇ ਕੱਢ ਦੋ, ਬਾਕੀ ਤੇਰਾ 96 ਵੀ ਖੜਾ ਏ, 18 ਵੀ ਮੇਰੇ ਖੜਾ ਉੱਪਰ ਹੀ ਐ ਨੜਿਆ ਪਿਆ। ਇੱਕ 85 85 ਗਿਰਿਆ, ਸਾਲਾ ਸਿਰ ਭਾਰਾ ਹੁੰਦਾ ਬਾਈ।
ਜਿਹੜਾ ਲੱਗਦਾ ਉਹ ਕੱਢ ਦੂਗੇ।
18 ਦਾ ਵੀ।
18 ਬੰਨ ਹੋ ਗਿਆ ਪਹਿਲਾਂ। ਇਹ ਬਣਾਇਆ ਨਹੀਂ ਤਾਂ ਹੈਗਾ ਵੀ ਸਾਲਾ ਮੜ ਹੋ ਜੂਗੀ ਹੋਰ।
ਇੱਕ ਰੇਤੇ 'ਚ ਥੋੜਾ ਜਿਹਾ ਗਰਦਾ ਘੱਟ ਆ, ਉਹ 18 ਵੀ ਭਾਰੀ ਬਹੁਤ।
ਰੇਤਾ ਵੀ ਰੋਇਆ ਪਿਆ ਅਗਲਾ।
ਨਹੀਂ, ਸੁੱਕਾ ਤਾਂ ਪਿਆ ਤਾ।
ਲੈ ਸੁੱਕਾ ਪਿਆ, ਰੋ ਪੈਰ ਕੱਢਦਾ ਵਿੱਚ ਰੋਇਆ ਪਿਆ ਰੇਤਾ ਉਹ ਵੀ। ਤੇ ਮੀਂਹ ਦਾ ਹਾਲ ਹੈਂ?
ਥੱਲੇ ਤੱਕ ਤਾਂ ਪਾਣੀ ਗਿਆ। ਥੱਲੇ ਤੱਕ ਤਾਂ ਪਾਣੀ ਗਿਆ ਰੇਤੇ ਦੇ ਵੀ।
ਤਾਂ ਮੀਂਹ ਪੈਂਦਾ ਯਾਰ। ਫਿਰ ਉਹ ਜਾਨ ਜੂਨ ਵੀ ਪੈ ਗਈ ਫਿਰ ਜੂਗੀ ਹੈਗੀ।
ਅੱਜ ਤਾਂ ਮੈਂ ਪੰਜ ਚਾਰ ਸਿਫਤਾਂ ਹੁੰਦੀਆਂ ਪਿੰਡ 'ਚ।
ਬੜਕਾ ਮਾਰਦਾ ਤਾ ਉਹ। ਅੱਜ ਵੀ ਲੈ ਕੇ ਗਿਆ ਤਾ ਮੈਂ ਟੋਜਨ, ਨਾਪੇ ਪਾਏ ਸਾਰੇ ਕੱਢੇ ਟਰੈਕਟਰ ਮੈਂ।
ਵੀਡੀਓ ਤਾਂ ਬਣਾਈ ਹੋਣੀ ਹੈ।
ਹਾਂ।
ਐ ਨੇਰੀਆਂ ਕੱਲ ਵੀਡੀਓ 'ਚ ਦੇਖੂੰਗਾ, ਚੱਲ ਵੀ ਪੰਚ ਦਾ ਟਰੈਕਟਰ ਕਿਆ ਕਹਿੰਦਾ।
ਹੋ ਗਈ ਵਿੱਚ ਨੇਰੀ ਠਾਲਦਾ। ਕੱਲਾ ਹੀ ਮਾਰਦਾ। ਉਹ ਬਹੁਤ ਤੁਹਾਡਾ ਫੋਰ ਵੀ ਫੋਰ ਵੀ ਦਬ ਕੇ ਦਰਜੇ ਨੇ। ਸਲਿੱਪ ਕੱਢਣ ਲੱਗ ਗਿਆ ਤਾ।
ਕਿਹੜੇ ਆ?
ਮੈਂ ਪਿੱਛੇ ਨੂੰ ਕਰ, ਮੈਂ ਕਢਵਾਨਾ।
ਅਰਜਨ ਕਿਹੜਾ ਆ ਗਿਆ?
ਕਿਹਦਾ ਤਾਂ?
ਦੂਆ ਜਿਹੜਾ ਆਂਦਾ ਆਉਣਾ ਕੀ ਉੱਥੇ ਤੇ, ਉੱਥੇ ਨਹੀਂ ਜਾਂਦੀ ਦੀ।
ਭਰਨਾ ਇਹ ਟਰੈਲੀ। ਪਰ ਉਹ ਤਾਂ ਰਸਤਾ ਖਰਾਬ ਹੋ ਗਿਆ ਸਾਰਾ।
ਵੀਡੀਓ 'ਚ ਦੇਖਾਂਗੇ।
ਨਾ।
ਭਾਈ ਕਿਆ ਕਹਿੰਦਾ ਇਹਦਾ।
ਅਸੀਂ ਬੰਦ ਕਰਤਾ ਤਾ।
ਹੈਂ?
ਆਪਣੇ ਆਪਣੇ ਟਰੈਕਟਰ ਬੰਨ ਬੰਨ ਚੜਾ ਕੇ ਤੇ ਘਰ ਨੂੰ ਲੈ ਆਏ ਤੇ ਫਿਰ ਵੀ ਕਾਹਨੂੰ ਰਸਤਾ ਖਰਾਬ ਹੁੰਦਾ ਤਾ।
ਰਸਤਾ ਘੱਟ
ਫਿਰ ਲਿਆਉਂਗੇ। ਬੰਦ ਨਹੀਂ ਕਰਿਆ।
ਬੰਦ ਕਰ ਦੋ ਉਹਨੂੰ।
ਉਹ ਹਲੇ ਬੰਦ ਨਹੀਂ ਕਰਿਆ ਵੀ ਹਜੇ ਟਰਾਲੀ ਹੋਰ ਗਿਰਨੀ ਹੈ, ਮਿੱਟੀ ਦੀ ਲੋੜ ਆ।
ਠੀਕ ਹੈ। ਰਸਤਾ ਖਰਾਬ ਹੋ।
ਫਿਰ ਕਹਿੰਦੇ ਉਹ ਕਰਦੇ।
ਹੈਂ?
ਉਹ ਫਿਰ ਕਹਿੰਦੇ ਹੋਰ ਗੇਰਨੀ ਹੈ, ਥੋੜੀ ਜਿਹੀ ਗਿਰੀ ਤੀ।
ਪਿੰਡ ਦਾ ਲਾ ਲਿਓ।
ਆਹੋ। ਮਿੱਟੀ ਕੇ। ਕਈ ਵਾਰ ਮਿਲਦੀ ਵੀ ਨਹੀਂ ਹੈਗੀ ਇਹ।
ਹੈਂ?
ਕਈ ਵਾਰ ਮਿਲਦੀ ਵੀ ਨਹੀਂ ਹੈਗੀ।
ਮਿਲਦੀ ਕਿੱਥੇ ਆ?
ਉਹ ਇਹਦਾ ਮੇਰੀ ਗੱਲ ਸੁਣਦਾ ਤਾਂ ਮਿੱਟੀ ਤੈਨੂੰ ਤਾਂ ਮਿਲ ਗਈ ਬੰਨਾ ਪਾਉਣੇ ਕਰਕੇ, ਨਹੀਂ ਤੈਨੂੰ ਕਿੱਥੇ ਮਿਲਣੀ?
ਹਾਂ।
ਇਹਦਾ ਬੰਨਾ ਵੀ
ਇਹਦਾ ਜੇ ਗਲੀਆਂ ਗਲੀਆਂ ਨਾਲੇ ਖਾਲੀ ਹੋਣ ਤਾਂ ਹਾੜ ਕਾਹਨੂੰ ਆਉਣਾ, ਹੈ ਕਿ ਨਹੀਂ?
1500 ਰੁਪਏ ਦਾ ਇੱਕ ਟਰਾਲਾ ਨਹੀਂ ਤਾਂ। ਅਸੀਂ ਪਹਿਲਾਂ ਕਰਾ ਕੇ ਦੇਖਿਆ।
ਜਾਲੇ ਜਾਲੇ ਨਦੀਆਂ ਡੂੰਘੀਆਂ ਹੁਣ ਪਾਣੀ ਉਛਲਣੇ ਨਾ। ਆਪੇ ਰਸਤਾ ਬਣਾਈ ਜਾਂਦਾ ਪਾਣੀ।
ਪਾਣੀ ਇੱਕ ਰਸਤਾ ਉਹ ਇੱਧਰ ਹੀ ਸਾਈਡ ਮੈਂ ਦੇਖਿਆ, ਸਾਰਾ ਪਾਣੀ ਇੱਧਰ ਹੀ ਸਾਈਡ।
ਉਹ ਇੱਧਰ ਬਾਈ ਚੱਕ ਵੀ ਤਾਂ ਲੱਗਿਆ ਰੇਤੇ ਦਾ।
ਦਰਿਆ ਵਾਲੀ ਸਾਈਡ ਤੇ ਛੱਡਿਆ ਵਾ ਸਾਰਾ, ਦਰਿਆ ਪਰਲੇ ਪਾਸੇ ਛੱਡ ਕੇ।
ਹਾਂ।
ਪਾਣੀ ਇੱਧਰ ਹੀ ਸਾਈਡ ਚੱਲਦਾ।
ਫੇਰ?
ਗੱਬੇ ਗੱਬੇ ਦਰਿਆ ਉੱਚਾ ਹੋ ਗਿਆ, ਸਾਡਾ ਵੀ ਨੀਵਾਂ ਹੋ ਗਿਆ।
ਇੱਧਰ ਯਾਰ ਨੀਵਾਂ ਹੁੰਦਾ, ਦਰਿਆ ਨੂੰ ਕਿੱਧਰ ਹੋਣਾ?
ਹਾਂ, ਦਰਿਆ ਤਾਂ ਉੱਧਰ ਇੱਕ ਵਾਰੀ ਮੁੱਖ ਬਣਾ ਲਿਆ ਉਹਨੇ।
ਜੇ ਹੁਣ ਤੂੰ ਇੱਥੇ ਟੋਆ ਪਾ ਦੂੰਗਾ, ਟੋਏ ਕਿੰਨੇ ਨੂੰ ਪਾਣੀ ਨਾ ਆਉਣਾ।
ਉਹੀ ਤੇ ਚੱਕਰ ਹੈ, ਮੁੱਖ ਇੱਧਰ ਨੂੰ ਬਣਾਈ ਬੈਠਾ ਸਾਰਾ ਹੀ।
ਫੇਰ?
ਚੱਲ। ਚੱਲ ਵਧੀਆ ਫਿਰ।
ਹਾਂਜੀ ਹਾਂ।
ਜਾਣੀ ਠੀਕ ਹੈ ਠੀਕ ਹੈ।
ਮਿਲਦੇ ਜੀ ਫਿਰ ਕੱਲ ਨੂੰ।